ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Deep Knitting YouTube channel ਤੇ। ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਸੋਹਣਾ ਬੁਣਾਈ ਦਾ ਡਿਜ਼ਾਈਨ ਲੈ ਕੇ ਆਏ ਹਾਂ। ਇਸ ਡਿਜ਼ਾਈਨ ਨੂੰ ਆਪਾਂ ਕਿਸੇ ਵੀ ਪ੍ਰੋਜੈਕਟ ਦੇ ਵਿੱਚ ਪਾ ਸਕਦੇ ਹਾਂ, ਜਿਵੇਂ ladies cardigan, baby jacket, baby sweater, gent sweater, cap. ਇਹ ਡਿਜ਼ਾਈਨ ਆਪਣਾ ਚਾਰ ਸਲਾਈਆਂ ਦਾ ਡਿਜ਼ਾਈਨ ਹੈ ਜੀ। ਦੋ ਸਲਾਈਆਂ ਸਿੱਧੀ ਸਾਈਡ ਤੋਂ ਔਰ ਦੋ ਸਲਾਈਆਂ ਉਲਟੀ ਸਾਈਡ ਤੋਂ ਪੈਂਦੀਆਂ ਇਸ ਡਿਜ਼ਾਈਨ ਨੂੰ ਬਣਾਉਣ ਲਈ। ਔਰ ਤਿੰਨ ਕੁੰਡਿਆਂ ਦਾ ਡਿਜ਼ਾਈਨ ਹੈ ਜੀ ਇਹ ਆਪਣਾ। ਤਿੰਨ ਦੇ ਮਲਟੀਪਲ ਆਪਾਂ ਕੁੰਡੇ ਲੈਣੇ ਇਸ ਡਿਜ਼ਾਈਨ ਨੂੰ ਬਣਾਉਣ ਲਈ। ਡਿਜ਼ਾਈਨ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਨੂੰ ਰਿਕੁਐਸਟ ਹੈ ਜੀ, ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਜੀ, ਨਾਲ ਲੱਗਦਾ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ ਤਾਂ ਜੋ ਇਸ ਤਰ੍ਹਾਂ ਦੀਆਂ ਆਉਣ ਵਾਲੀਆਂ ਨਵੀਆਂ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ ਜੀ। ਆਓ ਸ਼ੁਰੂ ਕਰੀਏ ਇਸ ਡਿਜ਼ਾਈਨ ਨੂੰ ਬਣਾਉਣਾ। ਇਸ ਡਿਜ਼ਾਈਨ ਨੂੰ ਬਣਾਉਣ ਲਈ ਆਪਾਂ 3 ਦੇ ਮਲਟੀਪਲ ਕੁੰਡੇ ਲਏ ਆ ਜੀ, 30 ਕੁੰਡੇ ਲਏ ਆ ਜੀ ਆਪਾਂ। ਦੋ ਕੁੰਡੇ ਆਪਾਂ ਐਕਸਟਰਾ ਲਏ, ਇੱਕ ਕੁੰਡਾ ਐਕਸਟਰਾ ਆਪਾਂ ਇੱਧਰਲੀ ਸਾਈਡ ਤੇ ਰੱਖਿਆ, ਇੱਕ ਕੁੰਡਾ ਐਕਸਟਰਾ ਆਪਾਂ ਇੱਧਰ ਦੂਸਰੀ ਸਾਈਡ ਤੇ ਰੱਖਿਆ। 32 ਕੁੰਡੇ ਉੱਪਰ ਆਪਾਂ ਇਸ ਡਿਜ਼ਾਈਨ ਨੂੰ ਬਣਾ ਰਹੇ ਹਾਂ। ਇਸ ਡਿਜ਼ਾਈਨ ਦੀ ਫਸਟ ਸਿਲਾਈ ਜੀ, ਫਸਟ ਸਿਲਾਈ ਇਸ ਡਿਜ਼ਾਈਨ ਦੀ, ਫਸਟ ਸਿਲਾਈ ਦੇ ਵਿੱਚ ਆਪਾਂ ਇਸ ਡਿਜ਼ਾਈਨ ਨੂੰ ਸਾਰੇ ਕੁੰਡਿਆਂ ਨੂੰ ਸਿੱਧਾ ਬੁਣ ਕੇ ਕੰਪਲੀਟ ਕਰ ਲੈਣਾ ਜੀ। ਇਸ ਤਰ੍ਹਾਂ ਤਿੰਨ ਸਿਲਾਈਆਂ ਇਸ ਡਿਜ਼ਾਈਨ ਦੇ ਵਿੱਚ ਸਿੱਧੀਆਂ ਔਰ ਉਲਟੀਆਂ, ਇੱਕ ਸਿਲਾਈ ਦੇ ਵਿੱਚ ਹੀ ਡਿਜ਼ਾਈਨ ਪੈਂਦਾ। ਥ੍ਰੈਡ ਬਾਹਰਲੀ ਸਾਈਡ ਰੱਖ ਕੇ ਸਾਰੇ ਕੁੰਡਿਆਂ ਦੀ ਆਪਾਂ ਸਿੱਧੀ ਬੁਣਾਈ ਕਰ ਲੈਣੀ ਹੈ ਜੀ ਪਹਿਲੀ ਸਿਲਾਈ ਦੇ ਵਿੱਚ। ਦੀ ਦੂਸਰੀ ਸਿਲਾਈ ਇਸ ਡਿਜ਼ਾਈਨ ਦੀ ਉਲਟ ਸਾਈਡ ਤੋਂ, ਇਸ ਸਿਲਾਈ ਨੂੰ ਵੀ ਆਪਾਂ ਉਲਟਾ ਬੁਣ ਕੇ ਕੰਪਲੀਟ ਕਰ ਲੈਣਾ। ਇਸ ਤਰ੍ਹਾਂ ਥ੍ਰੈਡ ਆਪਣੀ ਸਾਈਡ, ਸਾਰੇ ਕੁੰਡਿਆਂ ਦੀ ਆਪਾਂ ਉਲਟ ਬੁਣਾਈ ਕਰ ਲੈਣੀ ਹੈ ਜੀ। ਤੀਸਰੀ ਸਿਲਾਈ ਜੀ ਇਸ ਡਿਜ਼ਾਈਨ ਦੀ, ਤੀਸਰੀ ਸਿਲਾਈ ਇਸ ਡਿਜ਼ਾਈਨ ਦੀ ਸਿੱਧੀ ਸਾਈਡ ਤੋਂ, ਇਸ ਸਿਲਾਈ ਦੇ ਵਿੱਚ ਆਪਣਾ ਡਿਜ਼ਾਈਨ ਪੈਂਦਾ ਜੀ। ਬਾਕੀ ਤਿੰਨ ਸਿਲਾਈਆਂ ਸਿੱਧੀਆਂ ਔਰ ਉਲਟੀਆਂ। ਪਹਿਲਾ ਕੁੰਡਾ ਐਕਸਟਰਾ, ਇਸ ਦੀ ਆਪਾਂ ਬੁਣਾਈ ਕਰ ਲੈਣੀ ਹੈ ਜੀ। ਇਸ ਤੋਂ ਅੱਗੇ ਤੀਸਰੇ ਕੁੰਡੇ ਨੂੰ ਆਪਾਂ ਇਹਨਾਂ ਦੋ ਕੁੰਡਿਆਂ ਦੇ ਉੱਪਰ ਦੀ ਇਸ ਤਰ੍ਹਾਂ ਉਲਟਾ ਦੇਣਾ ਜੀ, ਸਲਿੱਪ ਕਰ ਦੇਣਾ ਔਰ ਇੱਕ ਕੁੰਡਾ ਸਿੱਧਾ ਬੁਣਾਈ ਕਰ ਦੇਣਾ, ਥ੍ਰੈਡ ਆਪਣੀ ਸਾਈਡ ਕਰ ਲੈਣਾ ਜੀ ਔਰ ਇੱਕ ਕੁੰਡਾ ਫੇਰ ਸਿੱਧਾ ਬੁਣਾਈ ਕਰ ਦੇਣਾ। ਤਿੰਨ ਕੁੰਡਿਆਂ ਦੇ ਤਿੰਨ ਕੁੰਡੇ ਆਪਾਂ ਬੁਣਾਈ ਕਰ ਲੈਣੇ ਆ ਜੀ। ਇਹੀ ਤਿੰਨ ਕੁੰਡਿਆਂ ਦਾ ਪੈਟਰਨ ਆਪਾਂ ਪੂਰੀ ਸਿਲਾਈ ਦੇ ਵਿੱਚ ਰਿਪੀਟ ਕਰਦੇ ਜਾਣਾ ਇਸ ਤਰ੍ਹਾਂ। ਇੱਕ ਕੁੰਡਾ ਸਿਲਾਈ ਉੱਪਰੋਂ ਉਲਟਾ ਦੇਣਾ, ਇੱਕ ਕੁੰਡਾ ਸਿੱਧਾ, ਥ੍ਰੈਡ ਆਪਣੀ ਸਾਈਡ, ਇੱਕ ਕੁੰਡਾ ਫੇਰ ਸਿੱਧਾ।
ਤੀਸਰੇ ਕੁੰਡੇ ਨੂੰ ਆਪਾਂ ਦੋ ਕੁੰਡਿਆਂ ਦੇ ਉੱਪਰੋਂ ਉਲਟਾ ਦੇਣਾ, ਇੱਕ ਕੁੰਡਾ ਸਿੱਧਾ, ਥ੍ਰੈਡ ਆਪਣੀ ਸਾਈਡ, ਇੱਕ ਕੁੰਡਾ ਫੇਰ ਸਿੱਧਾ, ਤਿੰਨ ਕੁੰਡਿਆਂ ਦੇ ਤਿੰਨ ਕੁੰਡੇ ਬਣ ਗਏ। ਤੀਸਰੇ ਕੁੰਡੇ ਨੂੰ ਆਪਾਂ ਇੱਥੇ ਉਲਟਾ ਦੇਣਾ ਜੀ ਦੋ ਕੁੰਡਿਆਂ ਦੇ ਉੱਪਰੋਂ, ਇਸ ਤਰ੍ਹਾਂ ਦੋ ਕੁੰਡੇ ਰਹਿ ਗਏ, ਇੱਕ ਕੁੰਡਾ ਸਿੱਧਾ, ਥ੍ਰੈਡ ਆਪਣੀ ਸਾਈਡ, ਇੱਕ ਕੁੰਡਾ ਫੇਰ ਸਿੱਧਾ ਬੁਣਾਈ ਕਰਕੇ ਤਿੰਨ ਕੁੰਡਿਆਂ ਦੇ ਤਿੰਨ ਕੁੰਡੇ ਬਣ ਗਏ। ਇੱਥੇ ਫੇਰ ਤੀਸਰੇ ਕੁੰਡੇ ਨੂੰ ਆਪਾਂ ਦੋ ਕੁੰਡਿਆਂ ਦੇ ਉੱਪਰ ਦੀ ਉਲਟਾ ਦੇਣਾ, ਇੱਕ ਕੁੰਡਾ ਸਿੱਧਾ, ਥ੍ਰੈਡ ਆਪਣੀ ਸਾਈਡ, ਇੱਕ ਕੁੰਡਾ ਫੇਰ ਸਿੱਧਾ, ਤੀਸਰੇ ਕੁੰਡੇ ਨੂੰ ਫੇਰ ਇਸ ਤਰ੍ਹਾਂ ਹੀ ਸਿਲਾਈ ਉੱਪਰੋਂ ਉਲਟਾਉਣਾ, ਇੱਕ ਕੁੰਡਾ ਸਿੱਧਾ, ਥ੍ਰੈਡ ਆਪਣੀ ਸਾਈਡ, ਇੱਕ ਕੁੰਡਾ ਫੇਰ ਸਿੱਧਾ। ਇਹ ਕੁੰਡੇ ਨੂੰ ਆਪਾਂ ਇਸ ਤਰ੍ਹਾਂ ਦੋ ਕੁੰਡਿਆਂ ਦੇ ਉੱਪਰ ਦੀ ਉਲਟਾ ਦੇਣਾ ਜੀ, ਇੱਕ ਕੁੰਡਾ ਸਿੱਧਾ, ਥ੍ਰੈਡ ਆਪਣੀ ਸਾਈਡ, ਇੱਕ ਕੁੰਡਾ ਇੱਥੇ ਫੇਰ ਸਿੱਧਾ। ਇਹੀ ਤਿੰਨ ਕੁੰਡਿਆਂ ਦਾ ਪੈਟਰਨ ਆਪਣਾ ਰਿਪੀਟ ਹੁੰਦਾ ਜਾਊਗਾ ਜੀ। ਲਾਸਟ ਵਾਲਾ ਕੁੰਡਾ ਆਪਾਂ ਸਲਿੱਪ ਕਰ ਲੈਣਾ, ਇਸ ਦੀ ਆਪਾਂ ਉਲਟੀ ਸਾਈਡ ਬੁਣਾਈ ਕਰ ਲਵਾਂਗੇ। ਫੋਰਥ ਸਿਲਾਈ ਜੀ, ਚੌਥੀ ਸਿਲਾਈ ਇਸ ਡਿਜ਼ਾਈਨ ਦੀ ਉਲਟ ਸਾਈਡ ਤੋਂ, ਇਸ ਸਿਲਾਈ ਨੂੰ ਵੀ ਆਪਾਂ ਉਲਟਾ ਬੁਣ ਕੇ ਕੰਪਲੀਟ ਕਰ ਲੈਣਾ। ਇਸ ਤਰ੍ਹਾਂ ਸਾਰੇ ਕੁੰਡਿਆਂ ਦੀ ਉਲਟ ਬੁਣਾਈ ਕਰ ਦੇਣੀ। ਇਸ ਤਰ੍ਹਾਂ ਦੋ ਸਲਾਈਆਂ ਸਿੱਧੀ ਸਾਈਡ ਤੋਂ ਔਰ ਦੋ ਸਲਾਈਆਂ ਉਲਟੀ ਸਾਈਡ ਤੋਂ ਪਾਉਣ ਤੋਂ ਬਾਅਦ ਆਪਣਾ ਇਹ ਡਿਜ਼ਾਈਨ ਬਣ ਕੇ ਕੰਪਲੀਟ ਹੋ ਜਾਂਦਾ ਜੀ। ਬਣਿਆ ਹੋਇਆ ਡਿਜ਼ਾਈਨ ਬਹੁਤ ਹੀ ਸੋਹਣਾ ਲੱਗਦਾ। ਅੱਗੇ ਆਪਣਾ ਡਿਜ਼ਾਈਨ ਫਸਟ ਸਿਲਾਈ ਤੋਂ ਰਿਪੀਟ ਹੁੰਦਾ ਜਾਊਗਾ ਜੀ। ਇਸ ਡਿਜ਼ਾਈਨ ਨੂੰ ਆਪਾਂ ਕਿਸੇ ਵੀ ਕਲਰ ਦੇ ਵਿੱਚ ਬਣਾ ਸਕਦੇ ਹਾਂ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ।